ਅੱਜ ਜਦੋਂ ਸਾਡੇ ਸ਼ਿਵਸ਼ਰਨ ਵਾਲਾ ਸਾਫਟਾ ਰੇਵੋਨ ਜੋ ਵੇਨ ਸ਼ੁਰੂ ਕੀਤੀ ਗਈ ਸੀ ਉਹ ਸੀਗੀ ਜੋ ਗੁਰਦਾਸਪੁਰ ਦੇ ਜੋ ਹਾਲਾਤ ਬਣੇ ਹੋਏ ਨੇ ਇਸ ਟਾਈਮ ਕੂੜੇ ਨੂੰ ਲੈ ਕੇ ਉਹ ਥੋੜਾ ਜਿਹਾ ਉਜਾਗਰ ਕਰਨੇ ਸੀਗੇ ਕਿਉਂਕਿ ਦੋ ਰਾਜਨੀਤੀ ਪਾਰਟੀਆਂ ਨੇ ਜੋ ਸਾਡਾ ਮਾਹੌਲ ਬਣ ਰਿਹਾ ਬੜਾ ਖਤਰਨਾਕ ਬਣ ਰਿਹਾ ਦੇਖੋ ਇੱਥੇ ਬੋਰਡ ਲੱਗਿਆ ਹੋਇਆ ਕਿ ਇੱਥੇ ਕੂੜਾ ਸੁੱਟਣਾ ਮਨਾ ਹੈ ਇਹ ਜਿਹੜੀਆਂ ਝਾੜੀਆਂ ਤੁਸੀਂ ਦੇਖ ਰਹੇ ਹੋ ਇਹ ਤੁਸੀਂ ਇਹ ਕਿ ਮੋਹੱਲੇ ਵਾਲਿਆਂ ਨੇ ਨਹੀਂ ਸਕੇ ਹੋਣ ਗਿਆ ਇਹ ਲਿਆ ਕੇ ਜਿਹੜੇ ਆਪ ਕਰਮਚਾਰੀ ਨੇ ਜਿਹੜੇ ਸਫਾਈ ਕਰਮਚਾਰੀ ਨੇ ਉਹ ਇੱਥੇ ਸੁਕਵੇਂ ਕੋ ਇਹ ਜਾਣਬੂਜਕੇ ਜੋ ਮਾਹੌਲ ਖਰਾਬ ਕੀਤਾ ਜਾ ਰਿਹਾ ਪ੍ਰੈਸ਼ਰ ਬਣਾਉਣ ਵਾਸਤੇ ਇਹ ਤਰੀਕਾ ਗਲਤ ਔਰ ਇਹਨਾਂ ਲਈ ਕੋਈ ਡੀਵੀ ਡੰਬਣਾ ਤੁਹਾਨੂੰ ਇੱਕੀ ਦਿਖਾਣੀ ਹੈ ਇਹ ਦੇਖੋ ਲੱਗੇ ਖਾਨਚੀ ਦਾ ਸਮਾਨ ਇਹ ਦੁਕਾਨ ਹੈ ਇਹਨੇ ਸਪੈਸ਼ਲੀ ਰਿਕਵੈਸਟ ਕੀਤੀ ਸੀ ਜੀ ਸਾਡੇ ਲੱਗੇ ਕੂੜਾ ਨਾ ਲਗਾਇਆ ਜਾਏ ਲੇਕਿਨ ਜਾਣਬੂਜਕੇ ਇਥੇ ਕੂੜਾ ਲਗਾਇਆ ਜਾਂਦਾ ਪਿਆ ਸੋ ਇਹ ਸਾਡੇ ਦਾ ਸਿਹਤ ਦਾ ਵੀ ਖਿਲਵਾੜ ਕੀਤਾ ਜਾ ਰਿਹਾ ਔਰ ਦੇਖੋ ਹੁਣ ਇਥੋਂ ਜਿੰਨੇ ਵੀ ਲੋਕ ਨਿਕਲ ਰਹੇ ਨੇ ਨਾ ਸਾਰਿਆਂ ਨੇ ਮੂੰਹ ਤੇ ਰੁਮਾਲ ਰੱਖੇ ਹੋਏ ਨੇ ਤਾਂ ਕੀ ਇਹ ਇੱਕੀ ਮੋਲ ਬੰਦਿਆ ਮੈਂ ਭਾਈ ਕੀ ਨਾਮ ਹੈ ਤੇ ਕਿਹੜਾ ਮੋਲ ਹੈ ਮੇਰਾ ਨਾਮ ਜੀ ਵਰੁਣ ਮਿੱਠੂ ਹੈ ਜੀ ਤੇ ਇਹ ਜਿਹੜੀ ਗਲੀ ਦਾ ਕੂੜਾ ਤੁਸੀਂ ਦੇਖ ਰਹੇ ਹੋ ਇਹ ਬਾਬਾ ਰੂੜਾ ਬਣਾ ਮੰਦਿਰ ਤੋਂ ਗਲੀ ਜਿਹੜੀ ਕਿਤਾਬਾ ਮੰਦਿਰੋਂ ਨਿਕਲਦੀ ਹੈ ਤੇ ਤੁਸੀਂ ਫੋਟੋ ਦੇ ਵਿੱਚ ਦੇਖ ਹੀ ਲਿਆ ਕੀ ਹਾਲ ਹੈ ਗਲੀ ਦਾ ਤੇ ਇਹ ਜਿਹੜਾ ਕੂੜਾ ਸੜਕਾਂ ਦੇ ਦਿਖ ਰਿਹਾ ਵਾ ਤੇ ਮੇਰੀ ਮੀਡੀਆ ਅਗੇ ਅਪੀਲ ਆ ਕਿ ਸ਼ਹਿਰ ਦੇ 29 ਵਾਡਾਂ ਦੇ ਸਾਰੀਆਂ ਗਲੀਆਂ ਘੁੰਮ ਕੇ ਵੇਖੋ ਉੱਥੇ ਵੀ ਕੂੜਾ ਤੁਹਾਨੂੰ ਇਸੇ ਤਰ੍ਹਾਂ ਮਿਲੇਗਾ ਜਿਦਾਂ ਸੜਕਾਂ ਤੇ ਮਿਲ ਰਿਹਾ ਇਹਦਾ ਨੁਕਸਾਨ ਜਿਹੜਾ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗਾ ਜਿਹੜੋ ਕੋਈ ਸੰਸਥਾਵਾਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਾਸਕ ਦੇ ਨਾਲ ਸੈਨੀਟਾਈਜ਼ਰ ਵੰਡ ਦੀਆਂ ਨੇ ਰਾਣੀਆ ਕਿ ਆਪਣਾ ਮਚਾਫ ਰੱਖੋ ਇਹ ਚੀਜ਼ਾਂ ਜਿਹੜੀਆਂ ਨੁਕਸਾਨ ਜਿਹੜਾ ਸ਼ਹਿਰ ਨੂੰ ਹੋਣ ਅੱਗੇ ਜਾ ਰਿਹਾ ਜਿਦਾ ਸ਼ੁੱਕਰਵਾਰ ਆ ਸ਼ਨੀਵਾਰ ਹੋਰ ਕੂੜਾ ਲੱਗ ਜਾਣਾ ਇਹ ਗਲੀ ਤਾਂ ਚਲਦੀ ਪਈ ਆ ਦੋ ਦਿਨਾਂ ਬਾਅਦ ਗਲੀ ਬੰਦ ਦਿਖੇਗੀ ਤੁਹਾਨੂੰ ਇੱਥੋਂ ਲੋਕੀ ਲੰਘਣਗੇ ਨਹੀਂ ਜਿਹੜਾ ਆਸ-ਪਾਸ ਦੇ ਲੋਕ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਦਾ ਵੀ ਜਿਹੜਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ ਕੂੜਾ ਲੋਕਾਂ ਵੱਲੋਂ ਸੁਟਿਆ ਗਿਆ ਜਾਂ ਕਿ ਕਿੱਦਾਂ ਇਕੱਠਾ ਹੋ ਗਿਆ ਨਾ ਦੇਖੋ ਜੀ ਤੁਸੀਂ ਆਪ ਦੇਖੋ ਇੱਕ ਘਰ ਤੋਂ ਕੂੜਾ ਇੱਕ ਲਵਾਵਾ ਨਿਕਲ ਸਕਦਾ ਐਨਾ ਡੰਬ ਐਨਾ ਜਿਹਦਾ ਬੋਰੀਆਂ ਨੇ ਬੋਰੀਆਂ ਆਂਦੀਆਂ ਇ ਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਇੱਥੇ ਪਹਿਲਾਂ ਵੀ ਲੱਗਦਾ ਰਿਹਾ ਕੂੜਾ ਇੱਥੇ ਜਿਖੋ ਜਿੱਥੇ ਜੇ ਪਹਿਲਾਂ ਕੂੜਾ ਲੱਗਦਾ ਰਿਹਾ ਉਹ ਡਿਚੇਰ ਵਿੱਚ ਲੱਗਦਾ ਰਿਹਾ ਹੋਵੇਗਾ ਜਿਹੜਾ ਅੱਗੇ ਜਮਾਂਦਾਰ ਲੈ ਕੇ ਸੁੱਟਦਾ ਹੋਵੇਗਾ ਤੇ ਆਪਾਂ ਤੇ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਮਾਨਦਨੀਏ ਡੀਸੀ ਸਾਹਿਬ ਇੱਕ ਵਾਰੀ ਸ਼ਹਿਰ ਦਾ ਜਿਹੜਾ ਪੂਰਾ ਮੁਆਇਨਾ ਕਰਕੇ ਆਪਣੀ ਨਜ਼ਰਾਂ ਨਾਲ ਖੁਦ ਦੇਖ ਲੈਣ ਕਿ ਪੂਰੇ ਸ਼ਹਿਰ ਦਾ ਕੀ ਹਾਲ ਆ ਉਸ ਤੋਂ ਬਾਅਦ ਜਿਹੜਾ ਵੀ ਉਹਨਾਂ ਕੋਈ ਕੋਈ ਇਹਦਾ ਹੱਲ ਜਾਂ ਆਲਟਰਨੇਟ ਆ ਉਹਦਾ ਜਿਹੜਾ ਜਲਦ ਜਲਦ ਕੱਢਿਆ ਜਾਏ ਅਸੀਂ ਇੱਕ ਦੂਜੇ ਨੂੰ ਬਲੇਮ ਦੇਣ ਤੋਂ ਇਸ ਮਸਲੇ ਦਾ ਜਲਦ ਤੋਂ ਜਲਦ ਕੀਤਾ ਜਾਵੇ। ਮੇਰਾ ਨਾਮ ਨੀਸ਼ਾ ਜੀ। ਭਾਈ ਅੱਜ ਬਹੁਤ ਸਾਰੇ ਲੋਕ ਕਹਿ ਜਾ ਰਹੇ ਕਿ ਜਿਹੜਾ ਊੜਾ ਵਾ ਉਹ ਨਗਰ ਕੌਂਸਲ ਦੇ ਜਿਹੜੇ ਮਲਾਜ਼ਿਮਾਂ ਰਾਤ ਨੂੰ ਆ ਕੇ ਤੇ ਜੰਪ ਘਾਰ ਐ ਛੜ ਵੀ ਜਿਵੇਂ ਜਾ ਇੰਦਰ ਦੀ ਕੀ ਕੋਈ ਨਹੀਂ ਇਦਾਂ ਦੀ ਕੋਈ ਗੱਲ ਹੀ ਨਹੀਂ ਹੈ ਜੀ। ਸਾਡੇ ਮਲਾਜ਼ਮਾਂ ਦਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬਿਠੇ ਰਹਿੰਦੇ ਆ। ਕੋਈ ਪ੍ਰਾਈਵੇਟ ਬੰਦੇ ਹੈਗੇ ਜਿਹੜੇ ਕੰਮ ਕਰਦੇ ਆ ਜਿਹਨੇ ਉਹਨਾਂ ਮਰਿਆਂ ਤਾਂ ਕੁਝ ਨਹੀਂ ਕਰ ਸਕਦਾ। ਜਦ ਜਿੰਦੀਆਂ ਕਰਨਾਟਕ ਚਾ ਰਿਹਾ ਉਹ ਦਿਨ ਕੰਮ ਹੋਇਆ ਮੰਨਦਾ ਉਹਦੋਂ ਦਾ ਕੰਮ ਬੰਦਾ ਜੀ ਤੁੰ ਲਾਇਮ ਕੋਈ ਜਾ ਰਿਹਾ ਮਲਾਇਮ ਬਿਲਕੁਲ ਨਹੀਂ ਜਾਂਦਾ ਕੋੜਾ ਜਿਹੜਾ ਫਿਰ ਉਹ ਘਰਾ ਦਾ ਹੋ ਸਕਦਾ ਵਾ ਜਾਂ ਘਰਾ ਦਾ ਕੋੜਾ ਜੀ